ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਡਵੋਕੇਟ ਸੁਖਚੈਨ ਸਿੰਘ ਧਾਲੀਵਾਲ ਮਾਨਸਾ ਤੋਂ। ਮੈਨੂੰ ਕਾਂਗਰਸ ਪਾਰਟੀ ਨੇ ਲੀਗਲ ਸੈੱਲ ਦਾ ਜਨਰਲ ਸੈਕਟਰੀ ਲਾਇਆ ਮਾਨਸਾ ਦਾ ਸਰ। ਇਸ ਦੇ ਗੱਲ ਤੇ ਮੈਂ captain high command captain Amarinder Singh ji ਦਾ, ਸੁਨੀਲ ਜਾਖੜ ਜੀ ਦਾ, ਸਾਡੇ ਪੰਜਾਬ ਦੇ ਪ੍ਰਧਾਨ ਗੁਰਤੇਜ ਸਿੰਘ ਗਰੇਵਾਲ ਸਾਹਿਬ ਦਾ, ਮੋਫਰ ਸਾਹਿਬ ਦਾ, ਬਿਕਰਮ ਮੋਫਰ ਜੀ ਦਾ ਔਰ ਸਾਰੀ ਸਮੁੱਚੀ ਕਾਂਗਰਸ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਲਾਈ ਗਈ ਡਿਊਟੀ, ਮੈਂ ਇਸ ਆਪਣੀ ਡਿਊਟੀ ਨੂੰ ਇਮਾਨਦਾਰੀ ਤੇ ਜ਼ਿੰਮੇਵਾਰੀ ਨਾਲ ਨਿਭਾਵਾਂਗਾ ਤੇ ਕਾਂਗਰਸ ਸਰਕਾਰ ਦੀਆਂ ਜੋ ਵੀ ਨੀਤੀਆਂ ਨੇ, ਉਹਨਾਂ ਨੂੰ ਮੈਂ ਘਰ ਘਰ ਪਹੁੰਚਾਵਾਂਗਾ। ਕਾਂਗਰਸ ਸਰਕਾਰ ਜੋ ਕੁਝ ਕਰ ਰਹੀ ਹੈ, ਜੋ ਉਪਲਬਧੀਆਂ ਨੇ, ਮੈਂ ਲੋਕਾਂ ਨੂੰ ਉਸ ਪ੍ਰਤੀ ਜਾਗਰੂਕ ਕਰਾਂਗਾ ਤੇ ਕਾਂਗਰਸ ਪਾਰਟੀ ਦੀ ਆਪਦੀ ਅਹੁਦਾ ਹੋਣ ਦੇ ਨਾਲ ਦੇ ਨਾਲ ਮੈਂ ਪੂਰੀ ਉਹਨੂੰ ਤਨਦੇਹੀ ਨਾਲ ਨਿਭਾਵਾਂਗਾ ਤੇ ਘਰ ਘਰ ਇਹਦਾ ਉਹ ਕਰਾਂਗਾ।
ਜਿਹੜਾ ਕਿਸਾਨਾਂ ਦਾ ਐਜੀਟੇਸ਼ਨ ਚੱਲ ਰਿਹਾ ਜੀ, ਉਹਦੇ ਵਿੱਚ ਤੁਸੀਂ ਕੀ ਤੁਹਾਡਾ ਸਹਿਯੋਗ ਹੈ, ਕੀ ਮਤਲਬ ਤੁਹਾਡੇ ਪਾਰਟੀ ਵੱਲੋਂ ਕੀ ਹੁਕਮ ਨੇ?
ਹਾਂਜੀ, ਜਿਹੜਾ ਜਿਹੜਾ ਕਿਸਾਨੀ ਮੁੱਦਾ ਇਸ ਟਾਈਮ ਚੱਲ ਰਿਹਾ ਹੈਗਾ, ਜਿਹੜੇ ਕਾਲੇ ਬਿੱਲ ਲੈ ਕੇ ਆਏ ਆ, ਅਸੀਂ ਉਹਦਾ ਡਟ ਕੇ ਵਿਰੋਧ ਕਰ ਰਹੇ ਹਾਂ। ਅਸੀਂ ਨਾ ਕਿ ਕਾਂਗਰਸ ਸਾਰੀਆਂ ਪਾਰਟੀਆਂ ਤੋਂ ਵੱਖ ਹੋ ਕੇ ਅਸੀਂ ਕਿਸਾਨ ਦੀ ਪੱਧਰ ਤੇ ਵੀ ਉਸਦਾ ਵਿਰੋਧ ਕਰ ਰਹੇ ਹਾਂ। ਅਸੀਂ ਪਿੰਡ ਲੈਵਲ ਤੇ ਵੀ ਜਿੰਨੀ ਅਸੀਂ ਤਨ ਮਨ ਧਨ, ਅਸੀਂ ਦਿੱਲੀ ਵਕੀਲ ਸਾਹਿਬ ਮੇਰੇ ਨਾਲ ਗਏ, ਦਿੱਲੀ ਜਾ ਕੇ ਆਏ ਹਾਂ, ਮਤ ਕਰ ਅਸੀਂ ਫਿਰ ਸ਼- ਸ਼ਨੀਵਾਰ ਦਿੱਲੀ ਜਾ ਰਹੇ ਹਾਂ। ਅਸੀਂ ਇਸ ਦਾ ਪੁਰਜੋਰ ਵਿਰੋਧ ਕਰਦੇ ਹਾਂ, ਅਸੀਂ ਮੰਗ ਕਰਦੇ ਕਿ ਜਿਹੜੇ ਕਾਲੇ ਕਾਨੂੰਨ ਰੱਦ ਕੀਤੇ ਜਾ ਸਕੇ ਤਾਂ ਕਿ ਪੰਜਾਬ ਦੀ ਕਿਸਾਨੀ ਬਚ ਸਕੇ। ਜੇ ਪੰਜਾਬ ਦੀ ਕਿਸਾਨੀ ਖਤਮ ਹੋ ਗਈ ਤਾਂ ਆਪਾਂ ਸਾਰੇ ਖਤਮ ਹੋ ਜਾਵਾਂਗੇ। ਸਾਨੂੰ ਸਾਥੋਂ ਮਿੱਟੀ ਖੋਹ ਲਈ ਗਈ, ਫਿਰ ਸਾਡਾ ਕੋਈ ਵਜੂਦ ਨਹੀਂ ਰਹਿ- ਰਹਿਣਾ। ਇਸ ਕਰਕੇ ਅਸੀਂ ਇਹਦਾ ਪੁਰਜੋਰ ਵਿਰੋਧ ਕਰਦੇ। ਪਾਰਟੀ ਵੱਲੋਂ ਵੀ ਸਾਡਾ ਜਿਹੜਾ ਹੈ, ਕਾਂਗਰਸ ਪਾਰਟੀ ਵੀ ਇਹਦਾ ਵਿਰੋਧ ਕਰ ਰਹੀ ਹੈ। ਕੱਲ੍ਹ ਅੱਠ ਦਾ ਪੰਜਾਬ ਬੰਦ ਦਾ ਵੀ ਕਾਂਗਰਸ ਨੇ ਪੂਰਾ ਸਮਰਥਨ ਕੀਤਾ ਹੈਗਾ। ਐਮਪੀ ਸਾਹਿਬਾਨ ਵੀ ਪੰਜਾਬ ਦੇ ਸਾਰੇ ਧਰਨੇ ਤੇ ਬੈਠੇ ਨੇ। ਇਸ ਕਰਕੇ ਅਸੀਂ ਪਾਰਟੀ ਵੱਲੋਂ ਵੀ ਇਹਦਾ ਪੂਰਾ ਖੰਡਨ ਕਰਦੇ ਹਾਂ।